ਆਹ ਬਾਬਾ ਆਪਣਾ ਨਾਮ ਮੰਗਲ ਸਿੰਘ ਦੱਸਦਾ ਪਿਆ। ਜਿਹੜੀ ਇਹਨਾਂ ਕੋਲੋਂ ਪਰਚੀ ਜੇਬ ਚੋਂ ਨਿਕਲੀ ਹੈ, ਉਹ ਸਿਵਲ ਹਸਪੀਟਲ ਫਰੀਦਕੋਟ ਦੀ ਹੈ, ਜੋ ਕਿ ਛੱਬੀ ਜੁਲਾਈ ਦੀ ਇਹਨਾਂ ਕੋਲੋਂ ਪਰਚੀ ਨਿਕਲੀ ਹੈ। ਜੇ ਕੋਈ ਵੀਰ ਮੇਰਾ ਇਹਨਾਂ ਨੂੰ ਕੋਈ ਜਾਣਦਾ ਤੇ ਇਸ ਟਾਈਮ ਇਹ ਮੁਕੇਰੀਆਂ ਰੋਡ ਤਲਵਾੜਾ ਦੇ ਵਿੱਚ ਚੀਰੇ ਦੇ ਖੂਹ ਲੱਗ ਗਏ ਕਾਕੇ ਦੇ ਢਾਬੇ ਤੇ ਨੇ। ਇਸ ਟਾਈਮ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਸੱਤ ਸਿਫ਼ਰ ਸਿਫ਼ਰ ਨੌਂ ਇੱਕ ਪੰਜ ਅੱਠ ਇੱਕ ਸੱਤ ਨੌਂ ਤੇ ਕੰਟੈਕਟ ਕਰ ਸਕਦੇ ਹੋ। ਇਹ ਵੀਡੀਓ ਜ਼ਿਆਦਾ ਸ਼ੇਅਰ ਕਰੋ ਜਿਹੜੇ ਕਿ ਬਜ਼ੁਰਗ ਉਹਨਾਂ ਦੇ ਘਰ ਪਹੁੰਚ ਸਕਣ। ਧੰਨਵਾਦ।
ਰਾਜੂ ਕਹਿੰਦੇ। ਸਹੀ ਨਾਂ ਕੀ ਅਸਲੀ?
ਹੂੰ। ਅਸਲੀ ਦਾ ਮੰਗਲ ਸਿੰਘ ਹੈ ਜੀ।
ਕਿੱਦਾਂ ਕਿੱਦਾਂ?
ਹਾਂ, ਮੰਗਲ ਸਿੰਘ ਜੀ ਕਹਿੰਦੇ ਜੀ।
ਮੰਗਲ ਸਿੰਘ।
ਹਾਂਜੀ।
ਮੁੰਡੇ ਦਾ ਨਾਂ ਪਤਾ?
ਨਹੀਂ, ਮੁੰਡੇ ਦਾ ਨਹੀਂ।
ਹੈ? ਭਤੀਜੇ ਦਾ ਹੈ?
ਚੱਲ ਹੁਣ ਬੇਨਤੀ ਤੂੰ ਵੀ ਕਰ ਦੇ।
ਬਾਬਾ ਗਣੀ ਓਏ, ਇੱਧਰ ਆ।
ਦੱਸ ਦੇ ਕਿ ਬਾਬਾ ਫਰੀਦਕੋਟ ਤੋਂ ਹੈ।
ਬਾਬਾ, ਕਿ ਕਿਹੜੇ ਪਿੰਡ ਤੋਂ ਹੈ ਬਾਬਾ?
ਮੁਕਤਸਰ ਤੋਂ ਹਾਂ ਜੀ।
ਮੁਕਤਸਰ ਤੋਂ ਹੈ।
ਹਾਂਜੀ।
ਹੋਰ ਨਾਲ ਕਿਹੜਾ ਜ਼ਿਲ੍ਹਾ, ਪਿੰਡ ਪਿੰਡ ਕਿਹੜਾ ਪੈਂਦਾ?
ਜੰਡੋਗੀ ਹੈ ਜੀ।
ਹੈਂ?
ਜੰਡੋਗੀ।
ਜੰਡੂ ਪੀਰ?
ਜੰਡੋਗੀ, ਜੰਡੋਗੀ, ਜੰਡੋਗੀ।
ਜੰਡੂ ਕੇ?
ਜੰਡੋਗੀ।
ਅੱਛਾ।